ਕਹਿੰਦੇ ਨੇ ਛੋਟੇ ਛੋਟੇ ਬਿਆਨ, ਪਰ ਇਹ ਸੂਈਆਂ ਬਹੁਤ ਤਿੱਖੀਆਂ ਹੁੰਦੀਆਂ ਨੇ ਕਿਉਂਕਿ ਇਹ ਇੱਕ ਰਿਲੀਜੀਅਸ ਸੈਂਟੀਮੈਂਟਸ ਨੂੰ ਚੁਭਾਉ ਚੁਭਾਉਂਦੀਆਂ ਨੇ ਲੋਕਾਂ ਦੇ।
ਜੀ ਜੀ
ਵੋਟਾਂ ਲੈਣ ਵਾਸਤੇ ਇਹੋ ਜਿਹੇ ਬਿਆਨ ਦੇ ਤਾਂ ਦਿੰਦੇ ਨੇ, ਪਰ ਉਹ ਇਹ ਨਹੀਂ ਦੇਖਦੇ ਕਿ ਲੌਂਗ ਰਨ ਵਿੱਚ ਜਾ ਕੇ ਇਹ ਬਿਆਨ ਜਿਹੜੇ ਨੇ ਇਹ ਕਿੰਨਾ ਬੈਡ ਇਫੈਕਟ ਪਾਉਂਦੇ ਨੇ।
ਜੀ
ਕਾਂਗਰਸ ਦੇ ਹੱਥ ਪੰਜੇ ਨੂੰ ਗੁਰੂਆਂ ਪੀਰਾਂ ਦੇ ਨਾਲ ਕੰਪੇਅਰ, ਉਹਨਾਂ ਦੇ ਪੰਜੇ ਨਾਲ ਕੰਪੇਅਰ ਕੀਤਾ ਗਿਆ।
ਬਿਲਕੁਲ। ਚੋਣ ਨਿਸ਼ਾਨ ਦਾ ਤੁਸੀਂ ਕੰਪੈਰੀਜ਼ਨ ਗੁਰੂਆਂ ਦੇ ਨਾਲ ਕਰਦੇ ਹੋ, ਭਗਵਾਨ ਦੇ ਨਾਲ ਕਰਦੇ ਹੋ, ਤਾਂ ਗੱਲ ਵਾਕਈ ਚਿੰਤਾ ਵਾਲੀ ਹੋ ਜਾਂਦੀ ਹੈ।
ਬਹੁਤ ਜ਼ਿਆਦਾ ਗੰਭੀਰ ਗੱਲ ਹੈ ਜੀ ਇਹ ਕਿ ਇਹ ਇੱਕ ਸਾ ਦੇਖੋ, ਪੰਜਾਬ ਦੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਨੇ ਨਾ, ਉਹ ਬਹੁਤ ਹਾਈ ਸਟੇਕ ਤੇ ਰਹਿੰਦੇ ਨੇ ਹਮੇਸ਼ਾ।
ਜੀ ਜੀ।
ਸਿਰਫ ਇਸ ਕਰਕੇ ਪੱਗ ਸਜਾਈ ਹੈ ਕਿਉਂਕਿ ਉਹ ਇੱਕ ਟੂਲ ਯੂਜ਼ ਕੀਤਾ ਗਿਆ ਹੈ ਕਿ ਵੀ ਜਦ ਵੀ ਸੀਐਮ ਪੰਜਾਬ ਦਾ ਬਣਦਾ ਹੈ ਤੇ ਉਹ ਸਿੱਖ ਚਿਹਰਾ, ਉਹਨਾਂ ਨੂੰ ਤਾਂ ਜੈ ਸ਼੍ਰੀ ਰਾਮ ਕਰ ਕਰਕੇ ਝੰਡੇ ਲੋਕਾਂ ਦੇ ਪੈਰਾਂ 'ਚ ਗਿਰਦੇ ਪਏ ਨੇ, ਹਿੰਸਾ ਵੀ ਹੋ ਰਹੀ ਹੈ, ਗਲੇ ਕੱਟੇ ਜਾ ਰਹੇ ਇੱਕ ਦੂਜੇ ਦੇ।
ਤਾਂ ਉਹ ਇੱਕ ਸਿੱਖ ਚਿਹਰਾ ਕਹਿ ਸਕਣ। ਹਿੰਸਾ ਵੀ ਹੋ ਰਹੀ ਹੈ ਜੀ।
ਹੁਣ ਕਾਂਗਰਸ ਹਾਈ ਕਮਾਂਡ ਦਾ ਇੱਕ ਇਹ ਬੜਾ ਦੇਖਣ ਵਾਲੀ ਚੀਜ਼ ਹੋਏਗੀ ਕਿ ਹੈਲੀਕਾਪਟਰ ਤੋਂ ਨਵਾਂ ਪ੍ਰਧਾਨ ਕੋਈ ਪੰਜਾਬ ਵਿੱਚ ਉਤਾਰਿਆ ਜਾਂਦਾ ਹੈ ਕਿ ਨਹੀਂ।
ਇਹ ਹੋ ਸਕਦਾ ਵੀ ਪ੍ਰਧਾਨ ਬਦਲਿਆ ਜਾਵੇ।
ਮੈਨੂੰ ਤਾਂ ਲੱਗਦਾ ਠੋਕੋ ਤਾਲੀ ਵਾਪਸ ਨਾ ਆ ਜਾਣ ਕਿਧਰੇ ਕਿਧਰੇ ਹੋਰ ਹੀ ਇਹ ਨਾ ਹੋ ਜਾਏ ਕਿ ਉਹਨਾਂ ਨੂੰ ਹੀ ਹੈਲੀਕਾਪਟਰ ਤੋਂ ਰੈਸਕਿਊ ਵਾਸਤੇ ਨੀਚੇ ਉਤਾਰਿਆ ਜਾਵੇ ਨਵਜੋਤ ਸਿੱਧੂ ਨੂੰ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ, ਮੇਰੇ ਨਾਲ ਸਾਡੇ ਪੋਲੀਟੀਕਲ ਐਨਾਲਿਸਿਸਟ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਔਰ Satta Dangal ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਚਰਚਾ ਕਰਾਂਗੇ ਪੋਲੀਟੀਕਲ ਬਿਆਨਾਂ ਬਾਰੇ। ਜੀ ਹਾਂ, ਸੱਤਾ ਦਾ ਤਾਣਾ ਬਾਣਾ ਬਹੁਤ ਹੀ ਨਰਮ ਹੁੰਦਾ ਹੈ ਜਾਂ ਕਹਿ ਦਈਏ ਕਿ ਨਾਜ਼ੁਕ ਹੁੰਦਾ ਸਰਬਜੀਤ ਜੀ, ਔਰ ਇਸ ਤਾਣੇ ਬਾਣੇ ਨੂੰ ਕਿਸੇ ਇੱਕ ਬਿਆਨ ਦੇ ਨਾਲ ਪੂਰੀ ਤਰ੍ਹਾਂ ਵਿਗਾੜਿਆ ਵੀ ਜਾ ਸਕਦਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਇਹ ਜਿਹੜੇ ਬੇਤੁਕੇ ਬਿਆਨ ਹੁੰਦੇ ਨੇ, ਇਹ ਬਹੁਤ ਵੱਡਾ ਇੱਕ ਰੋਲ ਨਿਭਾ ਜਾਂਦੇ ਨੇ।
ਜੀ
ਕਈ ਵਾਰੀ ਪੂਰੀ ਦੀ ਪੂਰੀ ਸੱਤਾ ਪਰਿਵਰਤਨ ਵੀ ਹੋ ਜਾਂਦੀ ਹੈ, ਸੱਤਾ ਗਿਰ ਵੀ ਜਾਂਦੀ ਹੈ ਇਹ ਬਿਆਨਾਂ ਕਰਕੇ।
ਬਿਲਕੁਲ। ਤਾਂ ਲੋਕ ਲੋਕ ਸਭਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਔਰ ਹਰ ਕੋਈ ਕੈਂਡੀਡੇਟ, ਹਰ ਉਮੀਦਵਾਰ ਲਗਾਤਾਰ ਜ਼ੋਰ ਲਾ ਰਿਹਾ ਹੈ।
ਪ੍ਰਦੀਪ, ਜਿਹੜੇ ਇਹ ਬਿਆਨ ਹੁੰਦੇ ਨੇ, ਇਹ ਜਿਹੜੇ ਬਿਆਨ ਨੇ ਇਹ ਬੜੇ ਬੇਤੁਕੇ ਔਰ ਬੇਸਲੈਸ ਬਿਆਨ ਹੁੰਦੇ ਨੇ।
ਹੂੰ ਜੀ।
ਇਹਨਾਂ ਤੋਂ ਇਹਨਾਂ ਨੂੰ ਪੋਲੀਟੀਕਲ ਲੀਡਰਸ ਦੇ ਉੱਪਰ ਜਦ ਤੱਕ ਕੋਈ ਐਕਸ਼ਨ ਨਾ ਹੋਵੇ ਜਾਂ ਕੋਈ ਇਹੋ ਜਿਹਾ ਰਿਸਟ੍ਰਿਕਸ਼ਨ ਹੋਣੀ ਚਾਹੀਦੀ ਹੈ ਕਿ ਜਿਹੜੇ ਇਹ ਬਿਆਨ ਦੇਣ ਤੋਂ ਇਹਨਾਂ ਨੂੰ ਰੋਕਿਆ ਜਾਵੇ।
ਹੂੰ ਜੀ ਬਿਲਕੁਲ। ਹੁਣ ਲੋਕ ਸਭਾ ਇਲੈਕਸ਼ਨ ਦਾ ਮਾਹੌਲ ਹੈ ਔਰ ਹਰ ਬਿਆਨ ਦੀ ਇੱਕ ਨਾ ਇੱਕ ਕੀਮਤ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਰ ਬਿਆਨ ਵੈਲਿਊਏਬਲ ਵੀ ਹੁੰਦਾ ਹੈ ਤੇ ਉਹ ਪਾਰਟੀ ਦੀ ਵੈਲਿਊ ਤੇ ਅਸਰ ਪਾਉਂਦਾ ਹੈ।
ਬਿਲਕੁਲ।
ਖਾਸ ਤੌਰ ਤੇ ਜਦੋਂ ਕੋਈ ਖੇਤਰੀ ਪਾਰਟੀ ਹੋਵੇ ਜਾਂ ਕੋਈ ਨੈਸ਼ਨਲ ਪਾਰਟੀ ਹੋਵੇ, ਜਦੋਂ ਉਹ ਲੋਕਾਂ ਦੇ ਧਰਮ ਨਾਲ ਜੁੜੇ ਸੈਂਟੀਮੈਂਟਸ ਨੂੰ ਛੇੜਨ ਵਾਲੇ ਬਿਆਨ ਦੇ ਦੇ ਦਿੰਦੇ ਨੇ, ਤਾਂ ਕਿਤੇ ਨਾ ਕਿਤੇ ਮਾਮਲਾ ਹੈ ਜੋ ਸੋਚਣ ਵਾਲਾ ਹੋ ਜਾਂਦਾ।
ਇਹ ਜਿਹੜੀਆਂ ਇਹ ਛੋਟੀਆਂ ਛੋਟੇ ਬਿਆਨ ਔਰ ਇਹ ਜਿਹੜੇ ਕਹਿੰਦੇ ਨੇ ਛੋਟੇ ਛੋਟੇ ਬਿਆਨ, ਪਰ ਇਹ ਸੂਈਆਂ ਬਹੁਤ ਤਿੱਖੀਆਂ ਹੁੰਦੀਆਂ ਨੇ ਕਿਉਂਕਿ ਇਹ ਇੱਕ ਰਿਲੀਜੀਅਸ ਸੈਂਟੀਮੈਂਟਸ ਨੂੰ ਚੁਭਾਉ ਚੁਭਾਉਂਦੀਆਂ ਨੇ ਲੋਕਾਂ ਦੇ।
ਜੀ ਜੀ।
ਆਮ ਜਨਤਾ ਇਹੋ ਜਿਹੇ ਬਿਆਨਾਂ ਤੋਂ ਬਹੁਤ ਜ਼ਿਆਦਾ ਗੁਰੇਜ਼ ਕਰਦੀ ਹੈ ਕਿ ਨਹੀਂ, ਇਹ ਸਾਡੇ ਗੁਰੂਆਂ ਪੀਰਾਂ ਨਾਲ ਕਿਉਂ ਇਹ ਚੀਜ਼ਾਂ ਤੇ ਉਹਨਾਂ ਨੂੰ ਵਿੱਚ ਕਿਉਂ ਇਨਵੋਲਵ ਕੀਤਾ ਜਾਂਦਾ।
ਹੂੰ ਬਿਲਕੁਲ। ਔਰ ਪੰਜਾਬ ਦਾ ਜੋ ਮਾਹੌਲ ਰਿਹਾ ਏ, ਸਪਿਰਚੁਅਲ ਲੈਵਲ ਤੇ ਪੰਜਾਬ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਸੈਂਸਿਟਿਵ ਰਿਹਾ ਔਰ ਬਹੁਤ ਸੈਂਸਿਟਿਵ ਸਮਾਂ ਵੀ ਪੰਜਾਬ ਨੇ ਇਸੇ ਆਧਾਰ ਤੇ ਵੇਖਿਆ
ਬਹੁਤ ਜ਼ਿਆਦਾ ਹਾਈ ਸੈਂਸਿਟਿਵ ਸੈਂਸਿਟਿਵ ਜ਼ਿਆਦਾ ਹੈ ਜੀ। ਵੇਖਿਆ ਜੀ। ਉਹੀ ਗੱਲ ਹੈ ਨਾ ਜੀ, ਇਹ ਪੋਲੀਟੀਕਲ ਲੀਡਰ ਉਸ ਵਕਤ ਵੋਟਾਂ ਲੈਣ ਵਾਸਤੇ ਇਹੋ ਜਿਹੇ ਬਿਆਨ ਦੇ ਤਾਂ ਦਿੰਦੇ ਨੇ, ਪਰ ਉਹ ਇਹ ਨਹੀਂ ਦੇਖਦੇ ਕਿ ਲੌਂਗ ਰਨ ਵਿੱਚ ਜਾ ਕੇ ਇਹ ਬਿਆਨ ਜਿਹੜੇ ਨੇ ਇਹ ਕਿੰਨਾ ਬੈਡ ਇਫੈਕਟ ਪਾਉਂਦੇ ਨੇ।
ਜੀ। ਤਾਂ ਬਿਲਕੁਲ ਜੀ ਸਰਬਜੀਤ ਜੀ, ਅੱਜ ਆਪਣੀ ਚਰਚਾ ਦਾ ਵਿਸ਼ਾ ਹੋਣ ਵਾਲਾ ਹੈ ਇੱਕ ਵਾਇਰਲ ਵੀਡੀਓ, ਔਰ ਇਹ ਵਾਇਰਲ ਵੀਡੀਓ ਕਿਸੇ ਆਮ ਇਨਸਾਨ ਦੀ ਨਹੀਂ, ਪੋਲੀਟੀਸ਼ੀਅਨਸ ਨੇ, ਔਰ ਇਸੇ ਦੇ ਨਾਲ ਪੰਜਾਬ ਕਾਂਗਰਸ ਹੈ ਜੋ ਉਸਦੇ ਜੋ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਦਾ ਇਹ ਬਿਆਨ ਹੈ ਜਿਸ ਨੇ ਅੱਜ ਸੋਚਣ ਤੇ ਔਰ ਚਿੰਤਾ ਕਰਨ ਤੇ ਮਜਬੂਰ ਕਰ ਦਿੱਤਾ ਹੈ ਸਾਨੂੰ।
ਅੱਛਾ ਜੀ। ਹੂੰ ਹੂੰ ਹਾਂਜੀ, ਠੀਕ ਹੈ ਜੀ।
ਤਾਂ ਚਰਚਾ ਦਾ ਵਿਸ਼ਾ ਇਹ ਹੈ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਬਿਆਨ ਆਇਆ, ਉਸ ਬਿਆਨ ਦੀ ਵੀਡੀਓ ਸੋਸ਼ਲ Media ਤੇ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਬਹੁਤ ਸਾਰੇ ਕਾਂਗਰਸ ਦੇ ਵਰਕਰ ਬੈਠੇ ਨੇ, ਮਹਿਲਾਵਾਂ ਨੇ, ਤਾਂ ਉੱਥੇ ਅੰਮ੍ਰਿਤਾ ਵੜਿੰਗ ਜੋ ਨੇ ਉਹ ਇਹ ਬਿਆਨ ਦਿੰਦੇ ਨੇ ਕਿ ਇਹ ਹੱਥ ਪੰਜਾ
ਹੂੰ ਹੂੰ ਇਹ ਹੱਥ ਪੰਜੇ ਵਾਲਾ ਬਿਆਨ ਜਿਹੜਾ ਇਹਨਾਂ ਦਾ ਵਾਇਰਲ ਹੋਇਆ ਹੁਣ।
ਵਾਇਰਲ ਹੋਇਆ ਕਿ ਮਹਾਵੀਰ ਭਗਵਾਨ ਨੇ ਵੀ ਹੱਥ ਪੰਜਾ ਵਿਖਾਇਆ ਔਰ ਪੰਜਾਬ ਦੇ ਜੋ ਗੁਰੂ ਹੋਏ ਨੇ ਉਹ ਵੀ ਹੱਥ ਪੰਜਾ ਵਿਖਾਉਂਦੇ ਸੀ, ਤਾਂ ਇਹ ਉਹੀ ਹੱਥ ਪੰਜਾ ਹੈ।
ਓਕੇ ਜੀ। ਹੂੰ ਹੂੰ ਕਾਂਗਰਸ ਦੇ ਹੱਥ ਪੰਜੇ ਨੂੰ ਗੁਰੂਆਂ ਪੀਰਾਂ ਦੇ ਨਾਲ ਕੰਪੇਅਰ, ਉਹਨਾਂ ਦੇ ਪੰਜੇ ਨਾਲ ਕੰਪੇਅਰ ਕੀਤਾ ਗਿਆ।
ਬਿਲਕੁਲ, ਔਰ ਇਹ ਮੇਰੇ ਖਿਆਲ ਦੇ ਨਾਲ ਕੋਈ ਬਹੁਤੀ ਪੁਰਾਣੀ ਵੀਡੀਓ ਨਹੀਂ ਲੱਗ ਰਹੀ ਇਹ, ਕਿਉਂਕਿ ਨਾਮ ਅਨਾਉਂਸ ਹੋਣ ਤੋਂ ਪਹਿਲਾਂ ਵੀ, ਔਰ ਪਹਿਲਾਂ ਅੰਮ੍ਰਿਤਾ ਵੜਿੰਗ ਨੂੰ ਵੀ ਟਿਕਟ ਦੀ ਗੱਲ ਚੱਲ ਰਹੀ ਸੀ, ਤਾਂ ਉਸ ਤੋਂ ਪਹਿਲਾਂ ਹੀ ਅੰਮ੍ਰਿਤਾ ਵੜਿੰਗ ਤੇ ਰਾਜਾ ਵੜਿੰਗ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਪ੍ਰਚਾਰ ਸ਼ੁਰੂ ਕਰ ਦਿੱਤਾ ਸੀ, ਵਰਕਰਾਂ ਨੂੰ ਮੀਟਿੰਗ ਔਰ ਜੋ ਮੇਲ ਜੋਲ ਸੀ ਉਹ ਵਧਾ ਦਿੱਤਾ ਸੀ।
ਅੱਛਾ ਜੀ। ਹੂੰ ਹੂੰ ਦੇਖੋ, ਚਾਹੇ ਵੀਡੀਓ ਪੁਰਾਣੀ ਹੈ ਚਾਹੇ ਨਵੀਂ ਹੈ, ਬਿਆਨ ਤਾਂ ਗਲਤ ਹੈ, ਚਾਹੇ ਉਹ ਦੁਬਾਰਾ ਵਾਇਰਲ ਹੋ ਰਹੀ ਹੈ, ਪਰ ਬਿਆਨ ਗਲਤ ਹੈ, ਉਸ ਤੇ ਐਕਸ਼ਨ ਲੈਣਾ ਪਹਿਲੇ ਹੀ ਚਾਹੀਦਾ ਸੀਗਾ।
ਜੀ। ਬਿਲਕੁਲ ਗਲਤ ਹੈ ਜੀ। ਬਿਲਕੁਲ, ਚਾਹੇ ਕੋਈ ਖੇਤਰੀ ਪਾਰਟੀ ਹੈ, ਚਾਹੇ ਕੋਈ ਨੈਸ਼ਨਲ ਪਾਰਟੀ ਹੈ, ਪਰ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਧਾਰਮਿਕ ਸੈਂਟੀਮੈਂਟਸ ਨਾਲ ਜੁੜੇ ਹੋਏ ਬਿਆਨ ਦਿੰਦੇ ਹੋ ਔਰ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਚੋਣ ਨਿਸ਼ਾਨ ਦਾ ਤੁਸੀਂ ਕੰਪੈਰੀਜ਼ਨ ਗੁਰੂਆਂ ਦੇ ਨਾਲ ਕਰਦੇ ਹੋ, ਭਗਵਾਨ ਦੇ ਨਾਲ ਕਰਦੇ ਹੋ, ਤਾਂ ਗੱਲ ਵਾਕਈ ਚਿੰਤਾ ਵਾਲੀ ਹੋ ਜਾਂਦੀ ਹੈ।
ਨੈਸ਼ਨਲ ਪਾਰਟੀ ਹੈ। ਬਹੁਤ ਜ਼ਿਆਦਾ ਗੰਭੀਰ ਗੱਲ ਹੈ ਜੀ ਇਹ ਕਿ ਇਹ ਇੱਕ ਸਾਡੇ, ਦੇਖੋ, ਪੰਜਾਬ ਦੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਨੇ ਨਾ, ਉਹ ਬਹੁਤ ਹਾਈ ਸਟੇਕ ਤੇ ਰਹਿੰਦੇ ਨੇ ਹਮੇਸ਼ਾ।
ਜੀ। ਜੀ।
ਉਹਨਾਂ ਦਾ ਇੱਕ ਇਹ ਰਹਿੰਦਾ ਹੈ ਕਿ ਇੱਥੇ ਛੋਟੀ ਜਿਹੀ ਜਿਹੜੀ ਗੱਲ ਵੀ ਹੈ ਗੁਰੂਆਂ ਪੀਰਾਂ ਦੇ ਬਾਰੇ ਬਰਦਾਸ਼ਤ ਕੀਤੀ ਨਹੀਂ ਜਾਂਦੀ।
ਜੀ।
ਨਾਲ ਦੇ ਨਾਲ ਸਟ੍ਰਿਕਟ ਐਕਸ਼ਨ ਆ ਜਾਂਦਾ ਹੈ।
ਜੀ।
ਲੋਕਾਂ ਦੇ ਰਿਲੀਜੀਅਸ ਜਿਹੜੇ ਪੰਥਿਕ ਮੋਰਚੇ ਦੇ ਜਾਂ ਨਿਹੰਗ ਸਿੰਘ ਮੋਰਚਾ ਜਿਹੜੇ ਹੈਗੇ ਨੇ, ਖੋਲ੍ਹ ਲੈਂਦੇ ਨੇ, ਤੇ ਇਹੋ ਜਿਹੇ ਬਿਆਨਾਂ ਤੋਂ ਟਲਣਾ ਚਾਹੀਦਾ ਹੈ।
ਹੂੰ ਬਿਲਕੁਲ ਸਰਬਜੀਤ ਜੀ, ਮੈਂ ਮੈਂਸ਼ਨ ਵੀ ਕਰਨਾ ਚਾਹਾਂਗਾ ਕਿਉਂਕਿ ਵਾਦ ਵਿਵਾਦ ਹੋਣ 'ਚ ਬਹੁਤਾ ਸਮਾਂ ਨਹੀਂ ਲੱਗਦਾ। ਤਾਂ ਇਹ ਕੋਈ ਪੇਜ ਹੈ, ਸਿੱਖ ਵੌਇਸ ਨਾਂ ਦਾ ਪੇਜ ਹੈ, ਔਰ ਅਠਾਰਾਂ ਘੰਟੇ ਪਹਿਲਾਂ ਇਹ ਵੀਡੀਓ ਅਪਲੋਡ ਕੀਤੀ ਗਈ।
ਅੱਛਾ ਜੀ। ਵੀਡੀਓ, ਅੱਛਾ ਜੀ।
ਤਾਂ ਬਹੁਤ ਸਾਰੇ ਲੋਕਾਂ ਦੇ ਕਮੈਂਟ ਵੀ ਨੇ, ਤਕਰੀਬਨ ਪੰਜਾਹ ਲੋਕਾਂ ਨੇ ਕਮੈਂਟ ਕੀਤੇ ਨੇ ਔਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਇਸ ਵੀਡੀਓ ਤੇ ਆਏ ਨੇ।
ਹੂੰ ਹੂੰ
ਤਾਂ ਸਰਬਜੀਤ ਜੀ, ਇਹ ਜੋ ਬਿਆਨ ਹੈ ਆਪਾਂ ਦੱਸ ਦਿੱਤਾ ਹੈ ਕਿ ਕਿਸ ਪੇਜ ਦਾ ਹੈ ਜਾਂ ਕਦੋਂ ਅਪਲੋਡ ਕੀਤਾ ਗਿਆ। ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਇਸ ਬਿਆਨ ਨੂੰ ਦੇਣ ਵਾਲੇ ਔਰ ਇਸ ਵੀਡੀਓ ਵਿੱਚ ਨਜ਼ਰ ਆਉਣ ਵਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੇ ਪਤਨੀ ਨੇ ਅੰਮ੍ਰਿਤਾ ਵੜਿੰਗ, ਜੋ ਕਿ ਖੁਦ
ਸਿੱਖ ਰਿਲੀਜਨ ਤੋਂ ਬਿਲੋਂਗ ਕਰਦੇ ਨੇ।
ਸਿੱਖ ਰਿਲੀਜਨ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਮਰਿਆਦਾਵਾਂ ਦਾ ਪਤਾ ਏ, ਫਿਰ ਵੀ ਆਪਣੀਆਂ ਪਾਰਟੀਆਂ ਨੂੰ ਗਲੋਰੀਫਾਈ ਕਰਨ ਦੇ ਲਈ।
ਪ੍ਰਦੀਪ, ਇਹਦੇ ਵਿੱਚ ਇਹੀ ਹੈ ਕਿ ਇਹਨਾਂ ਨੇ ਧਰਮ ਨੂੰ ਜਿਹੜਾ ਹੈਗਾ ਹੈ ਉਹ ਇੱਕ ਮਿਸਯੂਜ਼ ਕਰਨਾ ਹੀ ਹੁਣ ਸ਼ੁਰੂ ਕਰ ਦਿੱਤਾ ਹੋਇਆ ਸਭ ਪੋਲੀਟੀਕਲ ਪਾਰਟੀਆਂ ਨੇ, ਦੇਖਿਆ ਜਾਏ ਤੇ।
ਜੀ।
ਇਹ ਅਗਰ ਕਹਿੰਦੇ ਹੋ ਤੁਸੀਂ ਪੰਜੇ ਦਾ ਇਹ ਕੰਪੈਰੀਜ਼ਨ ਅਗਰ ਗੁਰੂਆਂ ਪੀਰਾਂ ਨਾਲ ਕਰਦੇ ਪਏ ਨੇ, ਗੁਰੂਆਂ ਪੀਰਾਂ ਦਾ ਪੰਜਾ ਤਾਂ ਨੇਕੀ ਔਰ ਬਦੀ ਤੇ ਭਲੇ ਵਾਸਤੇ ਲੋਕਾਂ ਲਈ ਉੱਠਦਾ ਸੀਗਾ।
ਹੂੰ ਹੂੰ ਜੀ।
ਇਹਨਾਂ ਦੇ ਤਾਂ ਹੱਥਾਂ 'ਚ ਸੌ ਸੌ ਹਜ਼ਾਰਾਂ ਲੱਖਾਂ ਦੇ ਤਾਂ ਖੂਨ ਭਰੇ ਹੋਏ ਨੇ ਪੰਜੇ 'ਚ।
ਬਿਲਕੁਲ, ਇਹੀ ਲੋਕ ਕਹਿ ਰਹੇ ਨੇ, ਇਹੀ ਲੋਕ ਕਹਿ ਰਹੇ
ਇਹੀ ਲੋਕ ਕਹਿੰਦੇ ਪਏ ਨੇ। ਹੁਣ ਰਾਜਾ ਵੜਿੰਗ ਨੇ ਪੱਗ ਸਜਾ ਲਿੱਤੀ ਹੈ, ਸਿਰਫ ਇਸ ਕਰਕੇ ਪੱਗ ਸਜਾਈ ਹੈ ਕਿਉਂਕਿ ਉਹ ਇੱਕ ਟੂਲ ਯੂਜ਼ ਕੀਤਾ ਗਿਆ ਹੈ ਕਿ ਵੀ ਜਦ ਵੀ ਸੀਐਮ ਪੰਜਾਬ ਦਾ ਬਣਦਾ ਹੈ ਤੇ ਉਹ ਸਿੱਖ ਚਿਹਰਾ, ਉਹਦੇ ਵਾਸਤੇ ਉਹ ਸਜਾਈ ਹੈ।
ਜੀ। ਤਾਂ ਉਹ ਇੱਕ ਸਿੱਖ ਚਿਹਰਾ ਕਹਿ ਸਕਣ। ਹੂੰ
ਉਸ ਤੋਂ ਪਹਿਲੇ ਤਾਂ ਕਦੀ ਪੱਗ ਨਹੀਂ ਬੰਨ੍ਹਦੇ ਸੀ ਰਾਜਾ ਵੜਿੰਗ, ਕਦੀ ਵੀ ਨਹੀਂ ਅਸੀਂ ਦੇਖਿਆ ਇੰਨਾ।
ਜੀ ਜੀ।
ਵੈਸੇ ਬੰਨ੍ਹਦੇ ਹੋਣ ਵਿਆਹ ਸ਼ਾਦੀ ਤੇ ਉਹ ਗੱਲ ਅਲੱਗ ਹੈ, ਬਟ ਕੋਈ ਇਸ ਤਰ੍ਹਾਂ ਨਹੀਂ। ਇਹ ਤਾਂ ਹੁਣ ਪੋਲੀਟੀਕਲ ਟੂਲ ਬਣਾ ਲਿਆ ਪੱਗ ਨੂੰ ਵੀ ਇਹਨਾਂ ਨੇ ਤਾਂ ਸਜਾ ਕੇ।
ਜੀ। ਹੂੰ
ਤੇ ਇਸ ਕਰਕੇ ਇਹ ਜਿਹੜੀ ਰਾਜਨੀਤੀ ਦੀ ਜਿਹੜੀ ਲੋ ਗ੍ਰੇਡ ਲੈਵਲ ਤੇ ਚਲੇ ਜਾਂਦੇ ਨੇ, ਇਹ ਭੁੱਲ ਜਾਂਦੇ ਨੇ ਕਿ ਇਹ ਖੁਦ ਵੀ ਕਿਹੜੇ ਰਿਲੀਜਨ ਤੋਂ ਬਿਲੋਂਗ ਕਰਦੇ ਨੇ।
ਜੀ। ਬਿਲਕੁਲ।
ਕਿਸੇ ਬਾਹਰ ਦੇ ਰਿਲੀਜਨ ਦਾ ਬੰਦਾ ਹੋਵੇ, ਅਸੀਂ ਮੰਨੀਏ ਕਿ ਹਾਂ ਇਹਨੂੰ ਇਸ ਰਿਲੀਜਨ ਬਾਰੇ ਨਹੀਂ ਪਤਾ, ਪਰ ਇਹ ਤਾਂ ਉਸੇ ਰਿਲੀਜਨ 'ਚ ਨੇ, ਇਹਨਾਂ ਨੂੰ ਸਭ ਪਤਾ ਹੈ ਕਿ ਸਾਡੀ ਮਰਿਆਦਾ ਕੀ ਹੈ, ਸਾਡੇ ਸਾਡੇ ਰਿਲੀਜਨ ਦੀ ਮਰਿਆਦਾ ਕੀ ਹੈ।
ਹੂੰ ਜੀ। ਬਿਲਕੁਲ। ਬਿਲਕੁਲ। ਅੱਛਾ ਸਰਬਜੀਤ ਜੀ, ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਵੀ ਉਹ ਵੀਡੀਓ ਉਸੇ ਤਰ੍ਹਾਂ ਜਿੱਦਾਂ ਆਪਾਂ ਵੇਖੀ ਹੈ ਆਪਾਂ ਦਿਖਾ ਦਈਏ।
ਬਿਲਕੁਲ ਜੀ, ਜ਼ਰੂਰ ਜੀ, ਦਰਸ਼ਕਾਂ ਨੂੰ ਦਿਖਾਈ ਜਾਵੇ ਜੀ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣ ਆਈ ਹਾਂ ਜਿਹਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ,
ਵੀਡੀਓ ਆਪਾਂ ਦਰਸ਼ਕਾਂ ਨੂੰ ਵਿਖਾ ਦਿੱਤੀ ਹੈ। ਹੁਣ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਵੀ ਇਹ ਮਾਮਲਾ ਆਪਣੇ ਥਰੂ ਪਹੁੰਚ ਗਿਆ।
ਦੇਖੋ ਦੇਖੋ ਦਰਸ਼ਕਾਂ ਨੂੰ ਮੈਨੂੰ ਤਾਂ ਜੋ ਲੱਗਦਾ ਹੈਗਾ ਕਿ ਰਾਜਾ ਵੜਿੰਗ, ਆਪਣਾ ਇਹ Amrita Warring ਨੇ ਇੱਕ ਪਹਿਲੇ ਬਿਆਨ ਹਰਸਿਮਰਤ ਬਾਦਲ ਦਾ ਵੀ ਜਨਵਰੀ 'ਚ ਮਾਘੀ ਦੇ ਮੇਲੇ ਵੇਲੇ ਆਇਆ ਸੀ, ਤਕੜੀ ਵਾਲਾ, ਤੁਹਾਨੂੰ ਯਾਦ ਹੋਏਗਾ।
ਜੀ ਜੀ।
ਉਹਨਾਂ ਨੇ ਵੀ ਕਿਹਾ ਜਾਈ ਬੇਤੁਕਾ ਬਿਆਨ ਦੇ ਦਿੱਤਾ ਸੀਗਾ
ਜੀ
ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਜਿਹੜੀ ਦਿੱਲੀ ਦੀ ਹਕੂਮਤ ਦੇ ਨਾਲ ਨਹੀਂ ਚੱਲਦੀ, ਪੰਜਾਬ ਦੇ ਲੋਕਾਂ ਦੇ ਹੁਕਮ ਦੇ ਇਸ਼ਾਰੇ 'ਚ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਬਾਬੇ ਨਾਨਕ ਦੀ ਉਹ ਤਕੜੀ ਵਾਲੀ ਪੰਥ ਦੀ ਪਾਰਟੀ ਪੰਜਾਬ ਨੂੰ ਬਹੁਤ ਕਮਜ਼ੋਰ ਕਰ ਰਿਹਾ ਹੈ, ਲੇਕਿਨ ਉਹ ਬਾਬੇ ਨਾਨਕ ਦੀ ਤਕੜੀ ਦੇ ਨਾਲ ਜੁੜ ਜਾਈਏ, ਕਿਉਂਕਿ ਇੱਕ ਸੌ ਦੋ ਸਾਲ ਪੁਰਾਣੀ ਪਾਰਟੀ ਬਾਬੇ ਨਾਨਕ ਦੀ ਤਕੜੀ ਨੂੰ ਨਾ ਅੱਜ ਤਾਈਂ ਕੋਈ ਹਟਾ ਸਕਿਆ, ਝੁਕਾ ਸਕਿਆ ਹੈ। ਭਾਵੇਂ ਇੰਦਰਾ ਗਾਂਧੀ ਵਰਗੇ ਆਏ, ਭਾਵੇਂ ਮੋਦੀ ਵਰਗੇ ਨੇ ਕਾਨੂੰਨ ਬਣਾਏ, ਭਾਵੇਂ ਲੁੱਟੂ ਲੁੱਟੂ ਕੇਜਰੀਵਾਲ ਆ ਗਿਆ, ਇਹ ਸਾਨੂੰ ਕਮਜ਼ੋਰ ਕਰ ਸਕਦੇ, ਸਾਨੂੰ ਖਤਮ ਕਦੇ ਨਹੀਂ ਕਰ ਸਕਦੇ, ਕਿਉਂਕਿ ਰੱਬ ਰਾਖਾ ਹੈ, ਬਾਬੇ ਨਾਨਕ ਦੀ ਤਕੜੀ ਸਾਡੇ ਨਾਲ ਹੈਗੀ, ਬਾਬਾ ਨਾਨਕ ਸਾਡੇ ਨਾਲ ਹੈ। ਤੁਸੀਂ ਜੁੜ ਜਾਓ।
ਜੀ।
ਕਿ ਅਕਾਲੀ ਦਲ ਦੀ ਜਿਹੜੀ ਤਕੜੀ ਹੈ ਉਹ ਬਾਬੇ ਨਾਨਕ ਦੀ ਤਕੜੀ ਨਾਲ ਕੰਪੇਅਰ ਕਰ ਲਿੱਤੀ ਸੀਗੀ।
ਹੂੰ ਜੀ।
ਕਿ ਇਹਨਾਂ ਨੂੰ ਪੁੱਛੇ, ਇਹਨਾਂ ਨੂੰ ਇੰਨੀ ਕੁ ਵੀ ਸ਼ਰਮ ਨਹੀਂ ਆਉਂਦੀ ਕਿ ਉਸ ਤਕੜੀ ਦੇ ਇੱਕ ਪਾਸੇ ਇਹ ਚਿੱਟਾ ਰੱਖ ਕੇ ਵੇਚਦੇ ਨੇ, ਇੱਕ ਪਾਸੇ ਗਰੀਬ ਮਜਬੂਰਾਂ ਦੀ ਇਹ ਜ਼ਿੰਦਗੀਆਂ ਵੇਚ ਕੇ ਖਾਂਦੇ ਨੇ, ਤੇ ਇਹ ਕੰਪੇਅਰ ਕਰਦੇ ਨੇ ਗੁਰੂ ਨਾਨਕ ਦੀ ਤਕੜੀ ਨਾਲ।
ਹੂੰ
ਉਹ ਨਕੜੀ ਜਿਹੜੀ ਤਕੜੀ ਸੀ ਉਹ ਤਾਂ ਤੇਰਾਂ ਤੇਰਾਂ ਦੀ ਤਕੜੀ ਸੀ ਜਿਹੜੀ ਸਭ ਦੀ ਬਰਾਬਰ ਤੋਲਦੀ ਸੀ, ਉਹ ਤਾਂ ਅਮੀਰ ਗਰੀਬ ਵਿੱਚ ਫਰਕ ਨਹੀਂ ਦੇਖਦੀ ਸੀ।
ਜੀ। ਹੂੰ ਜੀ।
ਇਹ ਇਹੋ ਜਿਹੇ ਬੇਤੁਕੇ ਬਿਆਨ ਦਿੰਦੇ ਨੇ, ਇਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ ਆਉਂਦੀ ਕਿ ਇਹ ਪਬਲਿਕਲੀ ਇਹ ਬਿਆਨ ਦਿੰਦੇ ਨੇ। ਦੇਖੋ,
ਔਰ ਇਸ ਬਿਆਨ ਦੇ ਉੱਪਰ ਸੀਐਮ ਭਗਵੰਤ ਮਾਨ ਨੇ ਕਾਫੀ ਕਰੜੇ ਸ਼ਬਦਾਂ 'ਚ ਜਵਾਬ ਵੀ ਦਿੱਤਾ ਸੀ ਔਰ ਪੁੱਛਿਆ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਹਨਾਂ ਨੇ ਪੁੱਛਿਆ ਸੀ, ਐਡਵੋਕੇਟ ਹਰਜਿੰਦਰ ਧਾਮੀ ਨੂੰ ਵੀ ਪੁੱਛਿਆ ਸੀ ਕਿ ਤੁਸੀਂ ਅਜਿਹੇ ਬਿਆਨ ਇੰਨੇ ਵਾਰ ਦਿੱਤੇ ਜਾ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ, ਤੇ ਤੁਸੀਂ ਇਸ ਦਾ ਜਵਾਬ ਕਿਉਂ ਨਹੀਂ ਦਿੰਦੇ ਜਾਂ ਇਹਨਾਂ ਤੋਂ ਪੁੱਛਦੇ ਕਿਉਂ ਨਹੀਂ?
ਦੇਣਾ ਬਣਦਾ ਸੀਗਾ ਜੀ। ਦੇਖੋ ਜੀ, ਉਸ ਟਾਈਮ ਤਾਂ ਇਹ ਹਾਲ ਸੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਪੰਥਕ ਜਿਹੜੀਆਂ ਸਾਡੀਆਂ ਮੈਨੇਜਮੈਂਟ ਬੋਡੀਜ਼ ਨੇ ਉਹ ਸਾਰੀਆਂ ਚੱਲਦੀਆਂ ਹੀ ਉਹਨਾਂ ਦੇ ਡਰਾਈਵ ਹੁੰਦੀਆਂ ਹੀ ਉਹਨਾਂ ਦੇ ਉੱਥੋਂ ਸੀਗੀਆਂ।
ਜੀ। ਹੂੰ
ਪੀਟੀਸੀ ਵਾਲੇ ਚੈਨਲ ਦੇ ਮੈਟਰ ਤੋਂ ਲੈ ਕੇ ਹਰ ਚੀਜ਼ ਉਹ ਡਿਸਾਈਡ ਹੀ ਉਹਨਾਂ ਦੇ ਡਰਾਇੰਗ ਰੂਮ ਵਿੱਚ ਹੁੰਦਾ ਸੀਗਾ ਕਿ ਮਰਿਆਦਾ ਬਣਾਉਣੀ ਕੀ ਹੈ, ਸਿੱਖ ਰਿਲੀਜਨ ਦੀ ਮਰਿਆਦਾ ਹੈ ਕੀ ਹੈ।
ਜੀ। ਹੂੰ
ਤੇ ਇਸ ਕਰਕੇ ਉਹ ਆਪ ਅਸੀਂ ਜੋ ਮਰਜ਼ੀ ਮੂੰਹ ਤੋਂ ਬੋਲੀਏ ਤੇ ਅਸੀਂ ਕਿਉਂ ਆਪਣੇ ਤੇ ਐਕਸ਼ਨ ਕਰਾਵਾਂਗੇ?
ਜੀ।
ਇਹ ਜਦ ਆਪਣੇ ਹੱਥ 'ਚ ਹੀ ਸਾਰਾ ਕੁਝ ਹੈਗਾ, ਜੋ ਝੂਠ ਬੋਲਣਾ ਹੈ, ਸੱਚ ਬੋਲਣਾ ਹੈ, ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਚਾਹੇ ਪੰਥ ਦੇ ਨਾਮ ਤੇ ਕਰਨਾ ਹੈਗਾ।
ਹੂੰ ਜੀ।
ਤੇ ਇਸ ਕਰਕੇ ਇਹ ਹੁਣ ਅਗਰ ਸੀਐਮ ਸਾਹਿਬ ਨੇ ਇਹ ਬਿਆਨ ਦੀ ਖੰਡਨਾ ਤੋਂ ਕੀਤੀ ਸੀਗੀ, ਇਹਦੇ ਵਾਸਤੇ ਇੱਕ ਬਹੁਤ ਸਟ੍ਰਿਕਟ ਐਕਸ਼ਨ ਜਾਂ ਰੂਲ ਬਣਾਉਣਾ ਚਾਹੀਦਾ ਹੈ।
ਹੂੰ ਤਾਂ ਬਿਲਕੁਲ ਉਸੇ ਤਰ੍ਹਾਂ ਇਸੇ ਬਿਆਨ ਦੇ ਉੱਪਰ ਵੀ ਚਾਹੇ ਸੀਐਮ ਭਗਵੰਤ ਮਾਨ ਕਰਨ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਜਾਂ ਫਿਰ ਜ਼ਿੰਮੇਵਾਰ ਜਥੇਬੰਦਕ ਜੋ ਲੋਕ ਨੇ, ਜੋ ਅਕਸਰ ਆਪਾਂ ਵੇਖਦੇ ਹਾਂ ਕਿ ਥੋੜ੍ਹੀ ਜਿਹੀ ਕੋਈ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਤਾਂ ਉਹ ਪਹੁੰਚ ਜਾਂਦੇ ਨੇ, ਉਹ ਇਕੱਠ ਕਰਦੇ ਨੇ।
ਬਿਲਕੁਲ ਜੀ। ਤੁਸੀਂ ਇੱਕ ਗੱਲ ਦੇਖੋ ਕਿ ਜਦ ਵੀ ਇਹੋ ਜਿਹੇ ਪੋਲੀਟੀਕਲ ਬੰਦੇ ਬੇਤੁਕੇ ਬਿਆਨ ਦਿੰਦੇ ਨੇ, ਇਹ ਸਿਰਫ ਪੋਲੀਟੀਕਲ ਬੰਦੇ ਹੀ ਹੁੰਦੇ ਨੇ। ਕਦੀ ਤੁਸੀਂ ਇਹ ਨਹੀਂ ਦੇਖੋਗੇ ਵੀ ਕਿਸੇ ਮਜ਼ਹਬ ਦਾ, ਰਿਲੀਜਨ ਦਾ ਕੋਈ ਪੰਥਕ ਬੰਦਾ ਹੋਵੇ ਜਾਂ ਕੁਝ ਹੋਵੇ, ਉਹਨਾਂ ਦੇ ਕਦੀ ਇਹੋ ਜਿਹੇ ਬੇਤੁਕੇ ਬਿਆਨ ਨਹੀਂ ਆਉਂਦੇ ਨੇ ਕੰਪੈਰੀਜ਼ਨ ਦੇ, ਕਿਉਂਕਿ ਉਹਨਾਂ ਨੂੰ ਆਪਣੀ ਮਰਿਆਦਾ ਪਤਾ ਹੈ, ਚਾਹੇ ਉਹ ਸੌ ਬੁਰੇ ਉਹ ਵੀ ਹੋਣ, ਪਰ ਉਹ ਆਪਣੀ ਮਰਿਆਦਾ ਨਹੀਂ ਕ੍ਰੋਸ ਕਰਦੇ।
ਜੀ। ਹੂੰ ਜੀ।
ਇਹ ਤਾਂ ਹਰ ਹੱਦ ਕ੍ਰਾਸ ਕਰ ਜਾਂਦੇ ਨੇ ਆਪਣੇ ਵੋਟਾਂ ਪਾਉਣ ਵਾਸਤੇ, ਸੌ ਝੂਠ ਦਿਨ ਰਾਤ ਬੋਲ ਲੈਣ ਜਾਂਦੇ ਨੇ।
ਜੀ।
ਤੇ ਇਸ ਕਰਕੇ ਇਹਦੇ ਵਾਸਤੇ ਤਾਂ ਇੱਕ ਬਹੁਤ ਸਟ੍ਰਿਕਟ ਲਾਅ ਹੋਣਾ ਚਾਹੀਦਾ ਹੈ ਕਿ ਕੋਈ ਵੀ ਆਪਣੇ ਆਪ ਨੂੰ ਰੱਬ ਨਾਲ ਕੰਪੇਅਰ ਨਾ ਕਰੇ।
ਬਿਲਕੁਲ, ਫਿਰ ਚਾਹੇ ਉਹ ਜੋ ਲਾਅ ਤੁਸੀਂ ਕਹਿ ਰਹੇ ਹੋ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਮੁਤਾਬਿਕ ਹੋਵੇ।
ਮੈਂ ਕਹਿੰਦਾ ਜੀ ਚਾਹੇ ਐਸਜੀਪੀਸੀ ਹੋਵੇ, ਚਾਹੇ ਕਿਸੇ ਵੀ ਧਰਮ ਦੀ ਕਮੇਟੀ ਹੋਵੇ, ਕਿਸੇ ਵੀ ਧਰਮ ਵਾਸਤੇ ਇਹੋ ਜਿਹਾ ਬੇਤੁਕਾ ਬਿਆਨ ਨਹੀਂ ਹੋਣਾ ਚਾਹੀਦਾ।
ਜੀ।
ਮੈਂ ਮਤਲਬ ਇਕੱਲੇ ਸਿੱਖ ਰਿਲੀਜਨ ਵਾਸਤੇ ਨਹੀਂ ਕਹਿ ਰਿਹਾ ਚਾਹੇ ਉਹ ਹਿੰਦੂ ਧਰਮ ਹੈ, ਸ਼੍ਰੀ ਰਾਮ ਨਾਲ ਵੀ ਤੁਸੀਂ ਆਪਣੇ ਆਪ ਨੂੰ ਕੰਪੇਅਰ ਨਹੀਂ ਕਰ ਸਕਦੇ।
ਜੀ, ਪਰ ਬਹੁਤ ਲੋਕ ਕਰਦੇ ਨੇ।
ਦੇਖੋ, ਉਹੀ ਤਾਂ ਇਹੀ ਤਾਂ ਗੱਲ ਹੈ ਨਾ, ਗਲਤ ਹੈ ਨਾ ਕਿ ਅਸੀਂ ਰੱਬ ਨੂੰ ਵੀ ਆਪਣੇ ਝੂਠ 'ਚ ਯੂਜ਼ ਕਰਦੇ ਹਾਂ, ਸ਼ਾਮਿਲ ਕਰਦੇ ਹਾਂ।
ਜੀ।
ਕਦੋਂ ਇਹ ਜਿਹੜਾ ਹੁਣ Amrita Warring ਦਾ ਬਿਆਨ ਆਇਆ ਹੈ ਕਿ ਭਈ ਪੰਜਾ, ਇਹ ਪੰਜਾ ਤਾਂ ਉੱਨੀ ਸੌ ਚੁਰਾਸੀ ਦੇ ਖੂਨ ਨਾਲ ਵੀ ਭਰਿਆ ਹੋਇਆ, ਭੁੱਲ ਗਈ Amrita Warring?
ਪੰਜਾਬ ਦਾ ਜੋ ਦੁਖਾਂਤ
ਦੁਖਾਂਤ ਰਿਹਾ ਹੈ, ਇਹ ਪੰਜੇ ਨੇ ਤਾਂ ਕਈ ਜਗ੍ਹਾ ਖੂਨ ਨਾਲ ਭਰਿਆ ਹੀ ਹੋਇਆ ਹੋਇਆ, ਕੀ ਹੋਇਆ ਹੋਇਆ ਇਹ ਸਭ ਨੂੰ ਪਤਾ, ਜਗ ਜ਼ਾਹਿਰ ਹੈ।
ਬਿਲਕੁਲ।
ਕੋਈ ਸਾਨੂੰ ਵੀ ਦੱਸਣ ਦੀ ਅੱਜ ਇਹ ਨਵੀਂ ਗੱਲ ਤਾਂ ਹੈ ਨਹੀਂ ਹੈਗੀ।
ਬਿਲਕੁਲ।
ਉੱਨੀ ਸੌ ਚੁਰਾਸੀ ਕਿਸੇ ਨੂੰ ਨਹੀਂ ਭੁੱਲਿਆ ਜੀ।
ਨਹੀਂ ਭੁੱਲਿਆ ਜੀ।
ਤੇ ਇਸ ਕਰਕੇ ਇਹ ਤਾਂ ਬਹੁਤ ਬੇਤੁਕਾ ਔਰ ਮਤਲਬ ਨਿਖੇਧ ਬਿਆਨ ਜਿਹੜਾ ਦਿੱਤਾ Amrita Warring ਨੇ, ਇਹਦੇ ਉੱਪਰ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਸਿੱਖ ਧਰਮ ਤੋਂ, ਹਰ ਇੱਕ ਧਰਮ ਤੋਂ।
ਬਿਲਕੁਲ।
ਮਹਾਵੀਰ ਧਰਮ ਦਾ ਵੀ ਉਹਨੇ ਕਿਹਾ।
ਜੀ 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 ਕਿ ਇਹ ਜੋ ਹੱਥ ਹੈ ਇਹ
Amrita Warring ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਮੈਨੂੰ ਜੋ ਲੱਗਦਾ ਹੈ ਕਿ ਮਹਾਵੀਰ ਜਿਹੜੇ ਹੋਏ ਨੇ ਉਹਨਾਂ ਨੇ ਕਦੀ ਪੰਜੇ ਦਾ ਤਾਂ ਨਿਸ਼ਾਨ ਸੀਗਾ ਹੀ ਨਹੀਂ। ਇਹ ਤਾਂ ਪੇਂਟਰਾਂ ਦੀ ਇੱਕ ਕਲਪਨਾ ਹੈ ਕਿ ਜੀ ਗੁਰੂ ਨਾਨਕ ਦੇਵ ਦਾ ਪੰਜਾ ਸੀਗਾ ਜਾਂ ਮਹਾਵੀਰ ਪ੍ਰਭੂ ਦਾ, ਰੱਬ ਦਾ, ਭਗਵਾਨ ਮਹਾਵੀਰ ਦਾ ਪੰਜਾ ਸੀਗਾ। ਨਹੀਂ, ਇਹ ਇੱਕ ਕਲਪਨਾ ਹੈ ਕਿ ਰੱਬ ਦਾ ਹੱਥ ਜਿਹੜਾ ਦਿਖਾਉਂਦੇ ਨੇ ਉੱਠਿਆ ਹੋਇਆ, ਉਹ ਦਿਖਾਉਂਦੇ ਨੇ ਦਇਆ, ਦ੍ਰਿਸ਼ਟੀ ਔਰ ਕਿਰਪਾ ਵਾਸਤੇ ਉਹ ਇੱਕ ਸਿਗਨੀਫਾਈ ਕਰਦਾ ਉਹ ਚੀਜ਼, ਉਹ ਇਹ ਨਹੀਂ ਸਿਗਨੀਫਾਈ ਕਰਦਾ ਜੀ ਉਹ ਪੰਜਾ ਜਿਹੜਾ ਹੈ ਜੀ ਵੀ ਵੋਟਾਂ ਲੈਣ ਚੱਲਿਆ, ਹਾਂ, ਉਹ ਵੋਟਾਂ ਲੈਣ ਨਹੀਂ ਚੱਲਿਆ ਪੰਜਾ,
ਜੀ। ਸਿਆਸਤ ਦਾ ਪੰਜਾ। ਜਾਂ ਉਹ ਤੱਕੜੀ ਸਿਆਸਤ ਦੀ ਤੱਕੜੀ ਹੈ, ਇਹ ਕਿਤੇ ਵੀ ਨਹੀਂ ਲਿਖਿਆ,
ਕਿ ਕਿਧਰੇ ਵੀ ਨਹੀਂ ਲਿਖਿਆ ਹੁੰਦਾ। ਇਹ ਨਾਲੇ ਇਹ ਕਿੱਥੋਂ ਕੰਪੇਅਰ ਕਰ ਸਕਦੇ ਤੱਕੜੀ ਨੂੰ ਆਪਣੇ ਨਾਲ? ਇਹਨਾਂ ਤਾਂ ਸੌ ਤਾਂ ਇਹਨਾਂ ਦੇ ਝੂਠੇ ਪਰਚੇ ਜਾਂ ਸੱਚੇ ਪਰਚੇ ਚੱਲਦੇ ਨੇ, ਲੋਕਾਂ ਤੇ ਇਹ ਕਰਾਉਂਦੇ ਨੇ, ਤੇ ਤੱਕੜੀ ਤੇ ਕੀ ਤੋਲਦੇ ਨੇ ਇਹਨਾਂ ਦੀ ਆਪਣੀ ਕਿੰਨੇ ਕੁ ਇਮੇਜ ਹੈਗੀ ਹੁੰਦੀਆਂ ਨੇ।
ਜੀ?
ਤੇ ਇਸ ਕਰਕੇ ਇਹ ਜਿਹੜੇ ਇਹਨਾਂ ਤੇ ਤਾਂ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਹੈ।
ਬਿਲਕੁਲ, ਔਰ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਇਦਾਂ ਦੇ ਬਿਆਨਾਂ ਤੋਂ ਇਹ ਵੀ ਬਚਣ, ਜਾਂ ਇਸ ਤੋਂ ਬਾਅਦ ਵੀ ਅਗਰ ਕੋਈ ਪਾਰਟੀ ਉੱਠਦੀ ਹੈ, ਖੁਦ ਨੂੰ ਪੰਥਕ ਪਾਰਟੀ ਕਹਿੰਦੀ ਹੈ ਜਾਂ ਰਾਸ਼ਟਰੀ ਪਾਰਟੀ ਕਹਿੰਦੀ ਹੈ, ਉਹ ਐਸੇ ਬਿਆਨ ਪੰਜਾਬ ਦੇ ਵਿੱਚ ਤਾਂ ਕਮ ਸੇ ਕਮ ਉਹਨਾਂ ਨੂੰ ਦੇਣ ਤੋਂ ਝਿਜਕਣਾ।
ਇਹ ਬਿਆਨਾਂ ਤੋਂ ਬਚਣ, ਪ੍ਰਦੀਪ ਦੇਖੋ, ਪਾਰਟੀ ਚਾਹੇ ਨੈਸ਼ਨਲ ਹੋਏ, ਚਾਹੇ ਉਹ ਸਟੇਟ ਪਾਰਟੀ ਹੋਵੇ, ਚਾਹੇ ਪੰਥਕ ਪਾਰਟੀ ਹੋਵੇ, ਇਹੋ ਜਿਹੇ ਬਿਆਨ ਜਿਹੜੇ ਨੇ ਇਹ ਨਖਿੱਧੀ ਨੇ, ਬਿਲਕੁਲ ਹੀ ਬੇਤੁਕੇ ਹੀ ਬਿਆਨ ਮੰਨੇ ਜਾਣੇ ਚਾਹੀਦੇ ਇਹ ਨਹੀਂ ਗੱਲ ਹੈ ਕਿ ਕਿ ਨੈਸ਼ਨਲ ਦੇਵੇ ਜਾਂ ਸਟੇਟ ਲੈਵਲ ਦੀ ਪਾਰਟੀ ਦੇਵੇ, ਕੋਈ ਵੀ ਬੰਦਾ ਅਗਰ ਇਹੋ ਜਿਹੇ ਬਿਆਨ ਦਿੰਦਾ ਹੈ, ਚਾਹੇ ਨਾਨ ਪੋਲੀਟੀਕਲ ਬੰਦਾ ਵੀ ਹੈਗਾ, ਜੋ ਬਿਆਨ ਗਲਤ ਹੈ ਉਹ ਗਲਤ ਹੀ ਹੈ, ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਕਿ ਗੁਰੂਆਂ ਪੀਰਾਂ ਨਾਲ ਆਪਣੇ ਆਪ ਨੂੰ ਕੋਈ ਕੰਪੇਅਰ ਕਰਦਾ ਪਿਆ ਹੁਣ ਮਰਿਆਦਾ ਪੁਰਸ਼ੋਤਮ ਰਾਮ ਨਾਲ ਉਹ ਦੇਖ ਲਓ ਤੁਸੀਂ, ਉਹਨਾਂ ਨੂੰ ਤਾਂ ਜੈ ਸ਼੍ਰੀ ਰਾਮ ਕਰ ਕਰਕੇ ਝੰਡੇ ਲੋਕਾਂ ਦੇ ਪੈਰਾਂ 'ਚ ਗਿਰਦੇ ਪਏ ਨੇ, ਹਿੰਸਾ ਵੀ ਹੋ ਰਹੀ ਹੈ, ਗਲੇ ਕੱਟੇ ਜਾ ਰਹੇ ਇੱਕ ਦੂਜੇ ਦੇ ਔਰ ਝੰਡੇ ਜਿਹੜੇ ਜੈ ਸ਼੍ਰੀ ਰਾਮ ਦੇ ਲਗਵਾਏ ਗਏ ਸੀ ਪ੍ਰਾਣ ਪ੍ਰਤਿਸ਼ਠਾ ਵੱਲੇ, ਉਹ ਅੱਜ ਦੀ ਡੇਟ ਵਿੱਚ ਮਿੱਟੀਓ ਮਿੱਟੀ ਹੋਏ ਪਏ ਨੇ।
ਜੀ। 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 ਹਿੰਸਾ ਵੀ ਹੋ ਰਹੀ ਹੈ, ਜੀ।
ਇਹ ਤਾਂ ਬੇਅਦਬੀ ਹੈ।
ਦੇਖੋ, ਰੱਬ ਦੇ ਨਾਮ ਦੀ ਚੀਜ਼ ਦੀ ਬੇਅਦਬੀ ਹੈ। ਰੱਬ ਦੇ ਨਾਮ ਦਾ ਤਾਂ ਇੱਕ ਡੱਕਾ ਵੀ ਹੋਵੇ ਤੇ ਬੰਦਾ ਸੰਭਾਲ ਕੇ ਰੱਖ ਲੈਂਦਾ ਕਿ ਨਹੀਂ ਯਾਰ, ਕਿ ਬਈ ਰੱਬ ਦੇ ਨਾਮ ਦਾ।
ਜੀ।
ਇਹਨਾਂ ਨੇ ਤਾਂ ਰੱਬ ਨੂੰ ਕੈਸ਼ ਕਰਨਾ ਸ਼ੁਰੂ ਕਰ ਦਿੱਤਾ ਹੋਇਆ ਕਿ ਵੀ ਝੰਡੇ ਲਗਾਓ ਸ਼੍ਰੀ ਰਾਮ ਦੇ, ਉਤਾਰਨ ਦਾ ਕੋਈ ਉਹ ਨਹੀਂ, ਮਰਿਆਦਾ ਕੋਈ ਨਹੀਂ।
ਬਿਲਕੁਲ। ਹੂੰ
ਤੇ ਇਸ ਕਰਕੇ ਕੋਈ ਵੀ ਰਿਲੀਜਨ ਹੋਵੇ, ਦੇਖੋ, ਉਹਦਾ ਇੱਕ ਧਰਮ ਦਾ ਫਾਰਮੈਟ ਸੈੱਟ ਹੋਣਾ ਚਾਹੀਦਾ ਹੈ ਕਿ ਕੀ ਸ਼ਬਦਾਵਲੀ ਵਰਤਣੀ ਚਾਹੀਦੀ ਹੈ ਆਮ ਇਨਸਾਨ ਨੂੰ ਵੀ, ਪੋਲੀਟੀਕਲ ਲੀਡਰਾਂ ਨੂੰ ਵੀ। ਇਹਦੇ ਵਾਸਤੇ ਇੱਕ ਪੂਰਾ ਉਹ ਬਣਾਉਣ, ਇਹਨਾਂ ਨੂੰ ਹੁਣ ਜ਼ਰੂਰਤ ਹੈ ਇਸ ਚੀਜ਼ ਦੀ।
ਬਿਲਕੁਲ।
ਹਾਂਜੀ।
ਅੱਛਾ ਸਰਬਜੀਤ ਜੀ, ਹੁਣ ਜਿੱਦਾਂ ਇਹ ਬਿਆਨ ਤਾਂ ਪਬਲਿਕ ਹੋ ਗਿਆ ਹੈ, ਵਾਇਰਲ ਵੀ ਹੋ ਗਿਆ ਹੈ, ਔਰ ਦੂਜੇ ਪਾਸੇ ਅਮਰਿੰਦਰ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਉਮੀਦਵਾਰ ਵੀ ਘੋਸ਼ਿਤ ਕਰ ਦਿੱਤਾ, ਤਾਂ ਨੁਕਸਾਨ ਵੀ ਹੋਏਗਾ ਕਾਂਗਰਸ ਨੂੰ ਇਸ ਦਾ?
ਬਿਲਕੁਲ ਜੀ। ਹੋਣਾ ਚਾਹੀਦਾ ਜੀ ਨੁਕਸਾਨ। ਜੇ ਨਹੀਂ ਹੁੰਦਾ, ਮੈਂ ਤਾਂ ਕਹਿੰਦਾ ਇਹੋ ਜਿਹੇ ਬੇਤੁਕੇ ਨੁਕਸਾਨ ਬਿਆਨ ਨਾਲ ਨੁਕਸਾਨ ਬਹੁਤ ਵੱਡਾ ਹੋਏਗਾ ਹੁਣ, ਕਿਉਂਕਿ ਹਾਲੇ ਦੇਖੋ ਜਿਹੜੇ ਜਿਹੜਿਆਂ ਵੱਲ ਉਹ ਵੀਡੀਓ ਵਾਇਰਲ ਹੋ ਰਹੀ ਹੈ, ਜਾ ਰਹੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕ ਸੁਣਨਗੇ, ਲੋਕੀ ਉਹਦੀ ਵਿਰੋਧ ਕਰਨਗੇ ਜੀ।
ਹੂੰ ਵਿਰੋਧ ਕਰਨ ਜੀ।
ਇਹ ਤਾਂ ਦੇਖੋ ਖੁਦ ਉਹ ਸਿੱਖ ਰਿਲੀਜਨ ਤੋਂ ਨੇ ਤੇ ਲੋਕ ਵਿਰੋਧ ਤਾਂ ਕਰਨਗੇ ਹੀ ਕਰਨਗੇ।
ਹੂੰ ਬਿਲਕੁਲ। ਔਰ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਹਾਲੇ ਤੱਕ ਜੋ ਵੀ ਲੋਕ ਸਿੱਖ ਧਰਮ ਦੇ ਰਾਖੀ ਨੇ ਜਾਂ ਸਿਪਾਹੀ ਨੇ, ਉਹਨਾਂ ਵੱਲੋਂ ਇਸ ਤੇ ਕੋਈ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ।
ਦੇਖੋ ਪ੍ਰਦੀਪ, ਹਾਲੇ ਵੇਟ ਕਰਦੇ ਹਾਂ, ਸ਼ਾਮ ਤੱਕ ਸਾਨੂੰ ਪਤਾ ਲੱਗੇਗਾ ਕਿ ਬਈ ਇਹਦੇ ਉੱਪਰ ਕੀ ਕਾਰਵਾਈ ਹੁੰਦੀ ਹੈ, ਕੀ ਨਹੀਂ ਹੁੰਦੀ ਹੈ।
ਕਿਉਂਕਿ ਸਵਾਲ ਤਾਂ ਪੁੱਛਣਾ ਬਣਦੇ ਆ ਕਿ ਕਿਸ ਆਧਾਰ ਤੇ ਐਡਾ ਵੱਡਾ ਬਿਆਨ ਜੋ ਹੈ ਉਹ ਪਬਲਿਕ ਦੇ ਵਿੱਚ ਜਾਰੀ ਕਰ ਦਿੱਤਾ ਗਿਆ।
ਬਿਲਕੁਲ ਬਣਦਾ ਹੈ ਜੀ। ਮੈਂ ਤਾਂ ਮੈਂ ਤਾਂ ਅੰਮ੍ਰਿਤਾ ਵੜਿੰਗ ਨੂੰ ਡਾਇਰੈਕਟ ਜਾ ਕੇ ਪੁੱਛ ਸਕਦਾ ਵਾਂ ਸਕਦਾ ਵਾਂ ਵੈਸੇ, ਅਗਰ ਮੈਨੂੰ ਲੱਗੇ ਤੇ ਬਈ ਅਗਰ ਕਿ ਤੁਸੀਂ ਬੀਬਾ ਜੀ ਇਹ ਬਿਆਨ ਦਿੱਤਾ ਤੇ ਕੀ ਤੁਸੀਂ ਸੋਚ ਕੇ ਬਿਆਨ ਦਿੱਤਾ, ਵੀ ਤੁਹਾਡੇ ਮਤਲਬ ਤੁਹਾਨੂੰ ਕੀ ਸੋਚ ਸੀਗੀ, ਤੁਹਾਡਾ ਪੰਜਾ ਇੰਨਾ ਜ਼ਬਰਦਸਤ ਪੰਜਾ ਹੈ ਕਾਂਗਰਸ ਦਾ ਕਿ ਵੀ ਤੁਸੀਂ ਇਹ ਬਿਆਨ ਦੇ ਦਿੱਤੇ ਆ।
ਹੂੰ
ਤੇ ਪ੍ਰਦੀਪ ਜੀ, ਇਹ ਵੈਲ ਐਡੂਕੇਟਿਡ ਅੰਮ੍ਰਿਤਾ ਵੜਿੰਗ ਦੇ ਵੱਲੋਂ ਇਹ ਬਿਆਨ ਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਮੈਂ ਤਾਂ ਇਹ ਕਹਿੰਦਾ ਜੀ।
ਜੀ।
ਤੁਹਾਡਾ ਕੀ ਵਿਚਾਰ ਹੈ ਇਸ ਤੇ ਕਿ ਵੀ ਅਗਰ ਅੰਮ੍ਰਿਤਾ ਵੜਿੰਗ ਦਾ ਇਹ ਕੋਈ ਐਕਸ਼ਨ ਲਿੱਤਾ ਜਾਂਦਾ ਹੈ ਤੇ ਇਹਦਾ ਇੰਪੈਕਟ ਰਾਜਾ ਵੜਿੰਗ ਦੇ ਉਸ ਤੇ ਕੀ ਪਏਗਾ?
ਹੂੰ ਬਿਲਕੁਲ। ਦੇਖੋ, ਗੱਲ ਸਿਰਫ ਅੰਮ੍ਰਿਤਾ ਵੜਿੰਗ ਦੀ ਨਹੀਂ ਹੈ, ਪ੍ਰਧਾਨ ਰਾਜਾ ਵੜਿੰਗ ਨੂੰ ਵੀ ਇਸ ਤੇ ਸਫਾਈ ਦੇਣੀ ਪਏਗੀ।
ਬਿਲਕੁਲ। ਬਿਲਕੁਲ ਜੀ, ਦੋਨੋਂ ਮੀਆਂ ਬੀਬੀ ਨੂੰ ਮਿਲ ਕੇ ਮਾਫੀ ਮੰਗਣੀ ਚਾਹੀਦੀ ਹੈ ਇਸ ਤੇ।
ਕਿਉਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ, ਦੂਜਾ ਹੁਣ ਉਹ ਉਮੀਦਵਾਰ ਵੀ ਨੇ, ਤਾਂ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਸੈਂਟੀਮੈਂਟਸ ਜੋ ਹਰਟ ਹੋਣਗੇ, ਉਹਨਾਂ ਤੋਂ ਉਹਨਾਂ ਨੂੰ ਮਾਫੀ ਤਾਂ ਮੰਗਣੀ ਪਏਗੀ।
ਬਿਲਕੁਲ। ਬਿਲਕੁਲ ਜੀ। ਮੰਗਣੀ ਮੰਗਣੀ ਹੀ ਬਣਦੀ ਹੈ ਜੀ ਮਾਫੀ। ਮੈਂ ਤਾਂ ਇਹ ਕਹਿੰਦਾ ਜਾ ਕੇ ਉਲਟਾ ਕਿਸੇ ਵੀ ਰਿਲੀਜੀਅਸ ਪਲੇਸ ਤੇ ਜਾਣ, ਅਰਦਾਸ ਕਰਾਉਣ ਤੇ ਮਾਫੀ ਮੰਗਣ ਇਸ ਗੱਲ ਦੀ, ਕਿਉਂਕਿ ਇਹ ਕੋਈ ਛੋਟਾ ਮੋਟਾ ਬਿਆਨ ਨਹੀਂ ਹੈ।
ਬਿਲਕੁਲ। ਬਿਲਕੁਲ।
ਇੱਕ ਖੂਨੀ ਇੱਕ ਖੂਨੀ ਪੰਜੇ ਨੂੰ ਗੁਰੂਆਂ ਪੀਰਾਂ ਦੇ ਪੰਜੇ ਨਾਲ ਕੰਪੇਅਰ ਕੀਤਾ ਗਿਆ।
ਔਰ ਹੋ ਹੂੰ
ਖੂਨੀ ਪੰਜਾ ਅਸੀਂ ਕਹਿੰਦੇ ਹਾਂ।
ਔਰ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਵਾਈ ਕਰਦੀ ਹੈ, ਹੋ ਸਕਦਾ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਹੀ ਤਲਬ ਕੀਤਾ ਜਾਵੇ।
ਐਸਜੀਪੀਸੀ ਦਾ ਵੈਸੇ ਜੀ ਇੱਕ ਸਖਤ ਐਕਸ਼ਨ ਲੈਣਾ ਬਣਦਾ ਹੈ ਇਹੋ ਜਿਹੇ ਬਿਆਨਾਂ ਤੇ ਜੀ।
ਜੀ। ਅੱਛਾ, ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ ਗਈ ਹੈ, ਤਾਂ ਉਹਨਾਂ ਦੇ ਪੁਰਾਣੇ ਸਾਥੀ, ਕਿਉਂਕਿ ਕਾਫੀ ਕਰੀਬੀ ਸੀਗੇ, ਰਵਨੀਤ ਬਿੱਟੂ, ਉਹਨਾਂ ਦਾ ਬਿਆਨ ਜਾਰੀ ਹੁੰਦਾ ਹੈ।
ਹੂੰ ਹੂੰ
ਉਹ ਕਹਿੰਦੇ ਮੈਂ ਰਾਜਾ ਵੜਿੰਗ ਬਾਰੇ ਕੁਝ ਨਹੀਂ ਕਹਿਣਾ ਚਾਹਾਂਗਾ, ਪਰ ਵਰਕਰ ਜੋ ਲੁਧਿਆਣੇ ਦੇ ਸੀ, ਉਹ ਕਹਿੰਦੇ ਸੀਗੇ ਕਿ ਅਗਰ ਲੋਕੈਲਿਟੀ ਤੋਂ ਬਾਹਰ ਦਾ ਕੋਈ ਉਮੀਦਵਾਰ ਆਉਂਦਾ ਹੈ ਤਾਂ ਅਸੀਂ ਸਪੋਰਟ ਨਹੀਂ ਕਰਾਂਗੇ।
ਹੂੰ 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 ਤੇ ਇਹ ਤਾਂ ਫਿਰ ਬਾਹਰੋਂ ਹੀ ਆਏ ਜੀ, ਇਹ ਕਿਹੜਾ ਲੁਧਿਆਣੇ ਦੇ ਲੋਕਲ ਨੇ ਰਾਜਾ ਵੜਿੰਗ?
ਉਹ ਕਹਿੰਦੇ ਮੈਂ ਰਾਜਾ ਵੜਿੰਗ ਬਾਰੇ ਕੁਝ ਨਹੀਂ ਕਹਿਣਾ ਚਾਹੂੰਗਾ, ਪਰ ਵਰਕਰਸ ਦੇ ਸੈਂਟੀਮੈਂਟ।
ਅੱਛਾ, ਮਤਲਬ ਰਾਜਾ ਵੜਿੰਗ ਨਾਲ ਪੂਰੀ ਦੋਸਤੀ ਕਾਇਮ ਹੈਗੀ ਹੈ, ਚਾਹੇ ਉਹ ਬਾਹਰੋਂ ਆ ਕੇ ਉੱਥੇ ਲੁਧਿਆਣੇ ਉਹਨਾਂ ਦੇ।
ਬਿਲਕੁਲ। ਉਹ ਕਹਿੰਦੇ ਵੀ ਮੈਂ ਇਸ ਤੇ ਪਾਰਟੀ ਦੀ ਗਲਤੀ ਕੱਢੂੰਗਾ, ਕਿਉਂਕਿ
ਅੱਛਾ, ਪਰ ਉਹ ਤਾਂ ਹੁਣ ਬਿੱਟੂ ਜੀ ਤਾਂ ਬੀਜੇਪੀ ਦੀ ਕਿਸ਼ਤੀ ਤੇ ਸਵਾਰ ਨੇ ਜੀ।
ਨਹੀਂ ਫਿਰ ਵੀ
ਹੁਣ ਉਹ ਪਾਰਟੀ ਕਾਂਗਰਸ ਦੀ ਗਲਤੀ ਕੀ ਕੱਢਣਗੇ? ਉਹ ਤਾਂ ਕਾਂਗਰਸ ਦੀ ਸਭ ਤੋਂ ਵੱਡੀ ਗਲਤੀ ਤਾਂ ਉਹ ਆਪ ਹੀ ਚਲੇ ਗਏ।
ਉਹ ਇਹੀ ਕਹਿ ਰਹੇ ਨੇ, ਉਹ ਇਹੀ ਕਹਿ ਰਹੇ ਨੇ ਕਿ ਮੇਰੇ ਜਾਣ ਦਾ ਰੀਜ਼ਨ ਵੀ ਪਾਰਟੀ ਸੀ, ਕਿਉਂਕਿ ਲੁਧਿਆਣਾ ਜੋ ਹਲਕਾ ਸੀ ਇਸ ਨੂੰ ਇੰਪੋਰਟੈਂਸ ਦਿੱਤੀ ਹੀ ਨਹੀਂ ਸੀ ਜਾਂਦੀ।
ਹੂੰ ਹੂੰ ਅੱਛਾ, ਦੇਖੋ, ਰਾਜਾ ਵੜਿੰਗ ਨੇ ਆਪਣਾ ਏਰੀਆ ਛੱਡ ਕੇ ਅਗਰ ਉਹਨਾਂ ਨੂੰ ਪਾਰਟੀ ਨੇ ਲੁਧਿਆਣੇ ਤੋਂ ਟਿਕਟ ਦਿੱਤੀ ਹੈ, ਉਹ ਫਿਰ ਵੀ ਇੱਕ ਘਰ 'ਚ ਨੇ।
ਹੂੰ
ਰਵਨੀਤ ਬਿੱਟੂ ਦਾ ਤਾਂ ਬੇਸ ਹੀ ਖਤਮ ਹੈਗਾ।
ਅੱਛਾ ਸਰਬਜੀਤ ਜੀ, ਜਿਵੇਂ ਅਮਰਿੰਦਰ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ ਗਈ ਹੈ, ਤਾਂ ਹੁਣ ਗਿੱਦੜਬਾਹਾ ਤੋਂ ਵਿਹਲੇ ਹੋ ਕੇ ਅਮਰਿੰਦਰ ਰਾਜਾ ਵੜਿੰਗ ਤਾਂ ਆ ਗਏ ਨੇ ਲੁਧਿਆਣੇ,
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ, ਉਹਨਾਂ ਨੇ ਪੀਆਰ ਲਿੱਤੀ ਲੁਧਿਆਣੇ ਦੀ।
ਪਰ ਚਾਰ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਕਪਤਾਨ ਹੁੰਦਾ ਜਾਂ ਫਿਰ ਮੈਂ ਸੂਬੇ ਦਾ ਪ੍ਰਧਾਨ ਹਾਂ, ਮੇਰੇ ਕੋਲੇ ਸਾਰੇ ਹਲਕਿਆਂ ਦੀ ਜ਼ਿੰਮੇਵਾਰੀ ਹੈ।
ਹੂੰ ਹੂੰ ਬਹੁਤ ਵੱਡੀ ਜ਼ਿੰਮੇਵਾਰੀ ਸੀ ਜੀ ਉਹਨਾਂ ਕੋਲ, ਪ੍ਰਧਾਨ ਹੈ ਪੰਜਾਬ ਦੇ ਕਾਂਗਰਸ ਦੇ।
ਬਿਲਕੁਲ।
ਤੁਸੀਂ ਇਹ ਦੇਖੋ,
ਤਾਂ ਉਹ ਕਹਿੰਦੇ ਵੀ ਮੈਂ ਕਿੱਦਾਂ ਇਲੈਕਸ਼ਨ ਲੜ ਸਕਦਾ ਇਹ ਜ਼ਿੰਮੇਵਾਰੀਆਂ ਛੱਡ ਕੇ
ਐਦਾਂ ਲੜ ਸਕਦੇ ਜੇ ਟਿਕਟ ਮਿਲੀ ਤੇ ਨਾਲ ਦੇ ਨਾਲ ਲੁਧਿਆਣਾ ਨੱਠ ਗਏ।
ਨਾਲ ਦੀ ਨਾਲ ਲੁਧਿਆਣੇ।
ਔਰ ਤੁਸੀਂ ਇਹ ਦੇਖੋ ਮਜ਼ੇਦਾਰ ਗੱਲ, ਆਪਣਾ ਇਲਾਕਾ ਛੱਡ ਕੇ ਜਿੱਥੇ ਇੰਨੀ ਤਰੱਕੀ ਕਰਾਈ ਮੁਕਤਸਰ ਸਾਹਿਬ ਵੜਿੰਗ, ਰਾਜਾ ਵੜਿੰਗ ਜੀ ਨੇ, ਕਿ ਲੋਕੀ ਅੱਖਾਂ ਮਲ ਮਲ ਕੇ ਹੁਣ ਕਿਸ ਤਰ੍ਹਾਂ ਵੇਟ ਕਰਦੇ ਪਏ ਨੇ ਕਿ ਤੁਸੀਂ ਵਾਪਸ ਕਦ ਆਓਗੇ, ਔਰ ਉਹ ਲੁਧਿਆਣਾ ਚਲੇ ਗਏ ਨੇ ਲੜਨ ਵਾਸਤੇ।
ਹੂੰ ਜੀ ਬਿਲਕੁਲ। ਹੁਣ ਜਿੱਥੇ ਲੁਧਿਆਣੇ ਦੇ ਜੋ ਲੋਕਲ ਵਰਕਰ ਨੇ, ਉਹ ਚਾਹੁੰਦੇ ਸੀਗੇ ਕਿ ਲੋਕਲ ਜਿਹੜਾ ਕੋਈ ਦਿੰਦੇ ਉਮੀਦਵਾਰ ਦੇ ਤੌਰ ਤੇ, ਕੱਲ੍ਹ ਨੂੰ ਵਰਕਰਾਂ ਦੀਆਂ ਸੌ ਸ਼ਿਕਾਇਤਾਂ ਹੁੰਦੀਆਂ, ਪਬਲਿਕ ਦੇ ਹਜ਼ਾਰਾਂ ਕੰਮ ਹੁੰਦੇ ਆ ਜੋ ਵਰਕਰਾਂ ਨੇ ਕਰਾਣੇ ਆ, ਤਾਂ ਉਹਨਾਂ
ਬਿਲਕੁਲ ਜੀ, ਬਿਲਕੁਲ ਜੀ। ਨਾਲੇ ਵੜਿੰਗ ਸਾਹਿਬ ਨੂੰ ਲੋਕਲ ਲੁਧਿਆਣੇ ਦਾ ਕਿੰਨਾ ਕੁ ਪਤਾ ਹੋਊਗਾ? ਮੈਂ ਉਹਨਾਂ ਦੀ ਇੱਕ ਵੀਡੀਓ ਦੇਖਦਾ ਪਿਆ ਸੀ ਜਿੱਥੇ ਉਹਨਾਂ ਨੇ ਕਿਹਾ ਮੈਂ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਆ, ਤੇ ਚਾਰ ਜ਼ਿਲ੍ਹਿਆਂ ਤੋਂ ਉੱਪਰ ਉਹ ਨਾਮ ਨਹੀਂ ਲੈ ਸਕੇ ਕਿ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਫਿਰੋਜ਼ ਫਿਰੋਜ਼ਪੁਰ, ਮਤਲਬ ਨਾਮ ਵੀ ਨਹੀਂ ਉਹ ਲੈ ਸਕੇ, ਤੇ ਉਹ ਫੰਬਲ ਮਾਰਦੇ ਪਏ ਸੀਗੇ ਕਿ ਵੀ ਮੈਂ ਪੂਰਾ ਪੰਜਾਬ ਦੇਖਣਾ, ਪੰਜਾਬ ਦਾ ਛੱਡੋ, ਤਿੰਨ ਨਾਮ ਪੂਰੇ ਨਹੀਂ ਲੈ ਸਕੇ।
ਜੀ। ਹੁਣ ਰਵਨੀਤ ਬਿੱਟੂ ਨੇ ਇਹੀ ਗੱਲ ਕਹੀ, ਕਹਿੰਦੇ ਜੀ ਇਹ ਗਰਮੀ ਦੀਆਂ ਛੁੱਟੀਆਂ ਕੱਟਣ ਆ ਰਹੇ ਨੇ।
ਹੂੰ ਬਿਲਕੁਲ ਸਹੀ ਕਿਹਾ ਜੀ ਰਵਨੀਤ ਬਿੱਟੂ ਨੇ, ਕਿਉਂਕਿ ਇਹ ਚੋਰ ਚੋਰ ਮੁਸੇਰੇ ਭਾਈ।
ਹੂੰ
ਪਹਿਲੇ ਰਵਨੀਤ ਬਿੱਟੂ ਨੂੰ ਵੀ ਉਹਨਾਂ ਨਾਲ ਹੀ ਸੀਗੇ, ਪਤਾ ਸੀਗਾ ਕਿ ਇਹਨੇ ਕਰਨਾ ਕੀ, ਕਿਹੜਾ ਚੰਨ ਇਹਨੇ ਪਹਿਲੇ ਚੜਾਏ ਨੇ।
ਤਾਂ
ਤੇ ਇਹ ਵੀ ਇੱਕ ਗੱਲ ਹੋਰ ਹੈ, ਮੈਂ ਪ੍ਰਦੀਪ ਤੁਹਾਨੂੰ ਵਿੱਚ ਦੱਸਦਾ ਕਿ ਹੁਣ ਕਾਂਗਰਸ ਹਾਈ ਕਮਾਂਡ ਦਾ ਇੱਕ ਇਹ ਬੜਾ ਦੇਖਣ ਵਾਲੀ ਚੀਜ਼ ਹੋਏਗੀ ਕਿ ਹੈਲੀਕਾਪਟਰ ਤੋਂ ਨਵਾਂ ਪ੍ਰਧਾਨ ਕੋਈ ਪੰਜਾਬ ਵਿੱਚ ਉਤਾਰਿਆ ਜਾਂਦਾ ਹੈ ਕਿ ਨਹੀਂ।
ਦੱਸੋ ਜੀ। ਹੂੰ ਇਹ ਹੋ ਸਕਦਾ ਵੀ ਪ੍ਰਧਾਨ ਬਦਲਿਆ ਜਾਵੇ।
ਮੈਨੂੰ ਤਾਂ ਲੱਗਦਾ ਹੈ ਜੀ, ਕਿਉਂਕਿ ਪ੍ਰਧਾਨ ਸਾਹਿਬ ਨੇ ਤਾਂ ਆਪ ਕਿਹਾ ਕਿ ਇੱਕ ਪ੍ਰਧਾਨ ਹੋ ਕੇ ਅਗਰ ਮੈਂ ਚੋਣ ਲੜਾਂਗਾ ਤੇ ਮੈਂ ਬਾਕੀ ਤੇਰਾਂ ਹਲਕੇ ਕਿੱਥੋਂ ਦੇਖਾਂਗਾ।
ਹੂੰ
ਤੇ ਹੁਣ ਤਾਂ ਇਹ ਇਹਨਾਂ ਨੂੰ ਟਿਕਟ ਮਿਲ ਚੁੱਕੀ ਹੋਈ ਹੈ ਲੁਧਿਆਣੇ ਦੀ, ਇਹ ਤਾਂ ਜਹਾਜ਼ ਚੜ੍ਹ ਚੁੱਕੇ ਹੋਏ ਨੇ ਬੋਰੀਆ ਬਿਸਤਰਾ ਪੈਕ ਕਰਕੇ ਗਿੱਦੜਬਾਹਾ ਤੋਂ।
ਹੂੰ ਜੀ।
ਇਹ ਦੋਨੋਂ ਮੀਆਂ ਬੀਬੀ ਦੇ ਕੰਮ ਦੇਖ ਲਓ, ਇਹਨਾਂ ਦੇ ਬਿਆਨ ਦੇਖ ਲਓ ਬੇਤੁਕੇ, ਕੁਛ ਇਹਨਾਂ ਦੇ ਅੱਲੇ ਪੱਲੇ ਨਹੀਂ ਹੈਗਾ, ਬਸ ਕਾਂਗਰਸ ਦਾ ਪੰਜਾ ਚੱਕੀ ਫਿਰਦੇ ਨੇ ਜਿਹਨੂੰ ਇਹ ਪ੍ਰਮੋਟ ਕਰੀ ਫਿਰਦੇ ਆ।
ਹੂੰ ਜੀ। ਹੂੰ ਤੇ ਹੁਣ ਜੇ ਪ੍ਰਧਾਨਗੀ ਲਹਿ ਜਾਂਦੀ ਆ ਤਾਂ ਕੀ ਲੱਗਦਾ ਵੀ ਪ੍ਰਧਾਨ ਬਣਾਇਆ ਕਿਹਨੂੰ ਜਾਊਗਾ, ਜਾਂ ਫਿਰ ਪੁਰਾਣੇ ਪ੍ਰਧਾਨ ਸਾਹਿਬ ਨੂੰ ਵਾਪਸ ਬੁਲਾਇਆ ਜਾਊਗਾ?
ਦੇਖੋ ਜੀ, ਇਹ ਮੈਨੂੰ ਤਾਂ ਲੱਗਦਾ ਠੋਕੋ ਤਾਲੀ ਵਾਪਸ ਨਾ ਆ ਜਾਣ ਕਿਧਰੇ ਕਿਧਰੇ ਹੋਰ ਹੀ ਇਹ ਨਾ ਹੋ ਜਾਏ ਕਿ ਉਹਨਾਂ ਨੂੰ ਹੀ ਹੈਲੀਕਾਪਟਰ ਤੋਂ ਰੈਸਕਿਊ ਵਾਸਤੇ ਨੀਚੇ ਉਤਾਰਿਆ ਜਾਵੇ ਨਵਜੋਤ ਸਿੱਧੂ ਨੂੰ, ਕੋਈ ਪਤਾ ਵੀ ਨਹੀਂ ਹਾਈ ਕਮਾਂਡ ਦਾ।
ਹੂੰ ਕਿਉਂਕਿ ਪੰਜਾਬ ਆਉਣ ਦੀਆਂ ਗੱਲਾਂ ਜ਼ਰੂਰ ਹੋਈਆਂ। ਬੀਤੇ ਦਿਨ ਸੁਖਪਾਲ ਖਹਿਰਾ ਨੇ ਬਰਨਾਲਾ ਦੀ ਮੰਡੀ ਵਿੱਚ ਕਿਹਾ, ਕਹਿੰਦੇ ਵੀ ਮੇਰੇ ਲਈ ਤਾਂ ਨਵਜੋਤ ਸਿੰਘ ਸਿੱਧੂ ਵਾਪਸ ਆ ਸਕਦੇ ਆ ਔਰ ਮੇਰਾ ਪ੍ਰਚਾਰ ਵੀ ਕਰਨਗੇ ਆ ਕੇ।
ਬਿਲਕੁਲ ਜੀ, ਨਵਜੋਤ, ਦੇਖੋ ਨਵਜੋਤ ਸਿੰਘ ਸਿੱਧੂ ਦਾ ਕੋਈ ਕਿਸੇ ਨਾਲ ਕੋਈ ਮਨ ਮੁਟਾਓ ਇਸ ਤਰ੍ਹਾਂ ਨਹੀਂ ਹੈਗਾ।
ਜੀ।
ਇਹ ਤਾਂ ਪਾਰਟੀ ਦੇ ਹਾਈ ਕਮਾਂਡ ਦੇ ਉੱਪਰ ਹੈ ਕਿ ਉਹਨਾਂ ਨੇ ਕਿਹਨੂੰ ਪ੍ਰਧਾਨ ਬਣਾਉਣਾ ਤੇ ਕਿਹਨੂੰ ਸਾਈਡਲਾਈਨ ਕਰਨਾ।
ਹੂੰ
ਚਲੋ ਇੱਕ ਦੋ ਬੰਦੇ ਨਾਲ ਵਿੱਚ ਹੋ ਸਕਦਾ ਮਨ ਮੁਟਾਓ, ਪਰ ਨਵਜੋਤ ਸਿੰਘ ਸਿੱਧੂ ਦਾ ਗਰਾਊਂਡ ਤਾਂ ਕਾਂਗਰਸ ਵਿੱਚ ਬਹੁਤ ਸਟਰੋਂਗ ਹੈ ਨਾ ਜੀ।
ਜੀ। ਹੂੰ
ਉਹ ਉਤਾਰੇ ਜਾ ਸਕਦੇ ਆ ਐਸਾ ਪ੍ਰਧਾਨ ਇਸ ਇਲੈਕਸ਼ਨਾਂ 'ਚ, ਕਿਉਂਕਿ ਕਾਂਗਰਸ ਕੋਈ ਵੀ ਐਸਾ ਚਾਂਸ ਨਹੀਂ ਲਏਗੀ ਕਿ ਜਿੱਥੇ ਪੰਜਾਬ ਦੇ ਇਲੈਕਸ਼ਨਾਂ ਨੂੰ ਉਹ ਲਾਈਟਲੀ ਲੈ ਲਵੇ।
ਹੂੰ ਜੀ।
ਤੇ ਇਸ ਕਰਕੇ ਕੀ ਪਤਾ ਹੈਲੀਕਾਪਟਰ ਪ੍ਰਧਾਨ ਠੋਕੋ ਤਾਲੀ ਸਿੱਧਾ ਲੈਂਡ ਕਰ ਜਾਣ ਤੇ ਅਮਰ ਰਾਜਾ ਵੜਿੰਗ ਜੀ ਜਿਹੜੇ ਹੈਗੇ ਨੇ ਉਹ ਲੁਧਿਆਣੇ ਦੀ ਸਿਟੀਜ਼ਨਸ਼ਿਪ ਲੈ ਕੇ ਉੱਥੇ ਦੇ ਰਹਿ ਜਾਣ, ਉਹਨਾਂ ਨੂੰ ਗਿੱਦੜਬਾਹਾ ਵੀ ਛੱਡਣਾ ਪੈ ਜਾਏਗਾ।
ਪਰ ਸੀ ਪਰ ਸਿਟੀਜ਼ਨਸ਼ਿਪ ਤਾਂ ਸਰਬਜੀਤ ਜੀ ਉਦੋਂ ਮਿਲੂਗੀ ਜੇ ਉੱਥੋਂ ਜਿੱਤਣਗੇ। ਜੇ ਵਰਕਰ ਹੀ ਨਾਲ ਨਹੀਂ ਗਏ ਤਾਂ ਜਿੱਤਣਗੇ ਕਿਵੇਂ?
ਦੇਖੋ ਜੀ, ਵਰਕਰ ਤਾਂ ਬਹੁਤ ਨਾਲ ਨੇ।
ਕਿਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਰਾਜਾ ਵੜਿੰਗ ਦੀ ਗੱਲ ਕਰ ਰਿਹਾ ਕਿ ਵਰਕਰ ਤਾਂ ਬਹੁਤ ਨਾਲ ਨੇ, ਗਿੱਦੜਬਾਹਾ ਤੋਂ ਬੱਸਾਂ ਭਰ ਕੇ ਲੁਧਿਆਣੇ ਜਾਣੀਆਂ ਨੇ, ਇਹ ਸਾਰੇ ਇਹਨਾਂ ਨੇ ਵਰਕਰ ਨਾਲ ਲੈ ਕੇ ਜਾਣੇ ਨੇ ਆਪਣੇ।
ਜੀ।
ਤੇ ਇਹਨਾਂ ਨੂੰ ਕੋਈ ਜਿੱਤਣ ਹਾਰਨ ਦਾ ਨਹੀਂ ਹੈਗਾ ਇੰਨਾ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਕਿ ਕਿੰਨੀ ਕੁ ਵੋਟ ਪੈਣੀ ਹੈ, ਸਭ ਇਹਨਾਂ ਨੂੰ all it is all set ਜਿਹਨੂੰ ਕਹਿੰਦੇ ਆਪਾਂ, ਸਭ ਪ੍ਰੀ ਪਲੈਨਡ ਹੁੰਦਾ ਕਿ ਇਹਨਾਂ ਨੂੰ ਟਿਕਟ ਲੁਧਿਆਣੇ ਤੋਂ ਦੇਣ ਦਾ ਮਤਲਬ ਹਾਈ ਕਮਾਂਡ ਦਾ ਕੀ ਹੋ ਸਕਦਾ, ਇਹਦਾ ਮਤਲਬ ਕੋਈ ਨਾ ਕੋਈ ਨਵੇਂ ਪ੍ਰਧਾਨ ਦੀ ਤਿਆਰੀ ਹੈ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ। ਤਾਂ ਫਿਲਹਾਲ ਆਪਾਂ ਇੱਥੇ ਹੀ ਜੋ ਗੱਲਬਾਤ ਦਾ ਸਿਲਸਿਲਾ ਫਿਲਹਾਲ ਲਈ ਰੋਕ ਲੈਂਦੇ ਹਾਂ ਔਰ ਅਗਲੀ ਵਾਰੀ ਕੋਈ ਹੋਰ ਮੁੱਦਾ ਲੈ ਕੇ ਆਵਾਂਗੇ ਸਿਆਸਤ ਦੇ ਨਾਲ ਹੀ ਜੁੜਿਆ।
ਠੀਕ ਹੈ ਜੀ, ਬਿਲਕੁਲ।
ਤਾਂ ਬਿਲਕੁਲ ਜੀ, ਦਰਸ਼ਕਾਂ ਤੋਂ ਹੁਣ ਇਜਾਜ਼ਤ ਲੈਂਦੇ ਹਾਂ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਸਾਡਾ ਸੈਗਮੈਂਟ ਹੈ ਜੋ ਉਹ ਪਸੰਦ ਆਇਆ ਹੋਵੇਗਾ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ, ਨਵੇਂ ਮਹਿਮਾਨਾਂ ਦੇ ਨਾਲ ਵੀ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian ਤੇ Satta Dangal.
ਸਤਿ ਸ਼੍ਰੀ ਅਕਾਲ ਜੀ।